ਕਮਜ਼ੋਰ ਨਹੀਂ ਹੈਗਾ। ਹਰੇਕ ਵੱਡੇ ਤੋਂ ਵੱਡੇ ਲੀਡਰ ਨਾਲ ਟੱਕਰ ਲੈਣ ਲਈ ਹਰ ਵਕਤ ਤਿਆਰ ਰਹਿਣਾ ਮੈਂ। ਇਹ ਟੱਕਰ ਤੁਹਾਡੇ ਸਾਰਿਆਂ ਦੇ ਆਸਰੇ ਨਾਲ ਲੈਤੀ ਜਾਊਗੀ, ਸਾਰਿਆਂ ਦੇ ਸਹਿਯੋਗ ਨਾਲ ਲੈਤੀ ਜਾਊਗੀ। ਚਾਲੀ ਪੰਜਾਹ ਹਜ਼ਾਰ ਦੀ ਵੀ ਕੋਈ ਚੇਅਰਮੈਨੀ ਨਹੀਂ ਦਿੱਤੀ ਗਈ, ਕਦੇ ਵੀ ਕਿਸੇ ਬਲਾਕ ਸੰਮਤੀ ਤੋਂ ਚੋਣ ਨਹੀਂ ਲੜਾਈ ਗਈ। ਇਹ ਪਹਿਲੀ ਵਾਰ ਹੋ ਰਿਹਾ, ਜਦੋਂ ਵੀ ਹੱਥ ਪਾਇਆ ਤਾਂ ਵੱਡੀ ਟੂਸੀ ਨੂੰ ਇਹ ਪਾਇਆ ਤੇ ਉਸ ਟੂਸੀ ਨੂੰ ਮੈਂ ਫੜਨ ਲਈ ਤਿਆਰ ਕਰਾਂਗਾ। ਮੈਂ ਡਰਦਾ ਨਹੀਂ। ਇਹ ਸੰਯੋਗ, ਇਹ ਪਿਆਰ ਤੁਹਾਡੇ ਸਾਰਿਆਂ ਦਾ ਗਾ। ਮੈਂ ਇਕੱਲਾ ਕੁਝ ਨਹੀਂ ਕਰ ਸਕਦਾ, ਪਰ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾਗਾ। ਕਈ ਮੇਰੇ ਭਾਈ ਭੈਣਾਂ ਦੇ ਮਨ ਵਿੱਚ ਆ ਵੀ ਰੰਗ ਕੱਢ ਦੋ, ਜੇ ਚਾਰ ਕਰੋੜ ਵੀ ਰੰਗੀ ਖਾਨ ਨੂੰ ਕੋਈ ਦਿੰਦਾ ਤਾਂ ਚਾਰ ਕਰੋੜ ਵੀ ਨਹੀਂ ਮੈਂ ਲੈਂਦਾ। ਮੈਂ ਉਹਨਾਂ ਵਿਕਣ ਵਾਲਿਆਂ ਵਿੱਚੋਂ ਨਹੀਂ ਹੈਗਾ। ਇਹ ਅੱਜ ਪ੍ਰਣ ਕਰਕੇ ਜਾਇਓ, ਇਹ ਪ੍ਰਣ ਤੁਹਾਡੇ ਸਾਰਿਆਂ ਨਾਲ ਆ। ਤੁਸੀਂ ਸਾਰਿਆਂ ਨੇ ਮੈਨੂੰ ਹਿੰਮਤ ਦੇਣੀ ਆ। ਤੁਸੀਂ ਸਾਰਿਆਂ ਨੇ ਟੋਲੀਆਂ ਬਣਾ ਕੇ ਪਿੰਡਾਂ ਵਿੱਚ ਜਾਣਾ। ਜੇ ਕਹੋ ਵੀ ਰੰਗੀ ਖਾਨ ਕੱਲਾ ਕੁਛ ਕਰ ਦੂ, ਰੰਗੀ ਖਾਨ ਕੱਲਾ ਕੁਛ ਨਹੀਂ ਕਰ ਸਕਦਾ। ਰੰਗੀ ਖਾਨ ਜੇ ਅੱਜ ਆ ਭਾਈਚਾਰੇ ਨਾਲ ਆ, ਰੰਗੀ ਖਾਨ ਜੇ ਅੱਜ ਆ, ਸਾਰਿਆਂ ਦਾ ਮੈਨੂੰ ਸਿੱਖਾਂ ਦਾ ਪਿਆਰ ਆ, ਸਾਰੇ ਹਿੰਦੂ ਭਾਈਚਾਰੇ ਦਾ ਪਿਆਰ ਆ।
ਸਾਰੇ ਇੱਕ ਹੀ ਹੈਗੇ ਆ ਤੇ ਮੈਂ ਕੋਈ ਨਮਸਤੇ ਸਤਿ ਸ਼੍ਰੀ ਅਕਾਲ ਨਾਲ ਸ਼ੁਰੂ ਨਹੀਂ ਕਰਨਾ ਚਾਹੂੰਗੀ। ਮੈਂ ਸ਼ੁਭਕਿਰਨਪਾਲ ਕੌਰ ਬਰਾੜ, ਕੈਂਡੀਡੇਟ ਐਮਪੀ ਲੁਧਿਆਣਾ ਵੱਲੋਂ। ਮੇਰੀ ਇਹੀ ਸੋਚ ਆ, ਆਪਾਂ ਇੱਕੋ ਜੁੱਟ ਹੋ ਕੇ ਚੱਲੀਏ, ਕੋਈ ਭੇਦਭਾਵ ਨਾ ਰੱਖੀਏ, ਨਾ ਕਿਸੇ ਕਾਸਟ ਦਾ, ਨਾ ਰਿਲੀਜਨ ਦਾ, ਨਾ ਕਿਸੇ ਕਲਰ ਦਾ। ਇਹੀ ਸੋਚ ਨਾਲ, ਇਹੀ ਵਿਚਾਰਾਂ ਨਾਲ ਮੈਂ ਇਹ ਪਾਰਟੀ ਜੁਆਇਨ ਕੀਤੀ ਆ ਹਰੀ ਭਾਈ ਪਟੇਲ ਦੀ, ਕਿਉਂਕਿ ਇਹ ਕਿਸੇ ਕਾਸਟ ਰਿਲੀਜਨ ਨੂੰ ਡਿਸਕ੍ਰਿਮੀਨੇਸ਼ਨ ਨਹੀਂ ਕਰ ਰਹੇਗੇ, ਭੇਦਭਾਵ ਨਹੀਂ ਕਰ ਰਹੇਗੇ। ਇਸੇ ਸੋਚ ਨਾਲ ਆਪਾਂ ਅੱਗੇ ਵਧੀਏ ਤਾਂ ਆਪਾਂ ਪੰਜਾਬ ਦਾ, ਆਪਣੇ ਇਲਾਕਿਆਂ ਦਾ ਵਿਕਾਸ ਕਰ ਸਕਦੇ ਹਾਂ, ਆਪਣੀ ਆਉਣ ਵਾਲੀ ਜਨਰੇਸ਼ਨ ਨੂੰ ਚੰਗੀ ਸੋਚ ਦੇ ਸਕਦੇ ਹਾਂ, ਆਪਣੇ ਆਸ-ਪਾਸ ਦੀਆਂ ਚੀਜ਼ਾਂ ਨੂੰ, ਧੀਆਂ ਭੈਣਾਂ ਨੂੰ ਬਾਹਰ ਜਾਣ ਦੀ ਅਨੁਮਤੀ ਦੇ ਸਕਦੇ ਹਾਂ, ਉਹਨਾਂ ਤੇ ਯਕੀਨ ਕਰਕੇ ਕਿ ਉਹ ਆਪਣੇ ਘਰਾਂ ਦੀਆਂ ਇੱਜ਼ਤ ਹੋਣ ਦੇ ਨਾਲ ਨਾਲ ਦੇਸ਼ ਦਾ ਵਿਕਾਸ ਕਰ ਸਕਦੀਆਂ ਨੇ। ਮੈਂ ਸਾਰਿਆਂ ਨੂੰ ਰਿਕੁਐਸਟ ਕਰਨਾ ਚਾਹੂੰਗੀ ਕਿ ਇੱਥੇ ਬੀਬੀਆਂ ਦੀ ਸੰਖਿਆ ਬਹੁਤ ਘੱਟ ਹੈ, ਨਾ ਮਾਤਰ ਦੇ ਬਰਾਬਰ ਆ। ਪਲੀਜ਼ ਉਹਨਾਂ ਨੂੰ ਵੀ ਤੁਸੀਂ ਨਾਲ ਆਪਣੇ ਵਿਚਰਨ ਦਾ ਮੌਕਾ ਦਿਓ, ਉਹਨਾਂ ਨੂੰ ਵੀ ਆਪਣਾ ਪੁਆਇੰਟ ਰੱਖਣ ਦਾ ਮੌਕਾ ਦਿਓ। ਉਹ ਵੀ ਸੁਸਾਇਟੀ ਦਾ ਇੱਕ ਹਿੱਸਾ ਨੇ। ਤੁਹਾਡੀਆਂ ਭੈਣਾਂ, ਤੁਹਾਡੀਆਂ ਧੀਆਂ, ਉਹਨਾਂ ਨੂੰ ਵੀ ਪ੍ਰੋਬਲਮਸ ਆ ਸਕਦੀਆਂ, ਕੋਈ ਮੈਡੀਕਲ ਪ੍ਰੋਬਲਮ, ਕਿਸੇ ਨੂੰ ਐਜੂਕੇਸ਼ਨ ਪ੍ਰੋਬਲਮ, ਕਿਸੇ ਨੂੰ ਇਨਫੀਰੀਅਰ ਕੰਪਲੈਕਸਿਟੀ ਪ੍ਰੋਬਲਮ ਆ ਸਕਦੀ ਆ।
ਤੇ ਮੈਂ ਰਿਕੁਐਸਟ ਕਰੂੰਗੀ ਕਿ ਉਹਨਾਂ ਨੂੰ ਵੀ ਆਉਣ ਦਾ ਮੌਕਾ ਦਿੱਤਾ ਜਾਵੇ। ਤੇ ਜਿੱਥੇ ਕਾਸਟ ਰਿਲੀਜਨ ਦਾ ਗੱਲ ਹੈਗੀ ਆ, ਆਪਾਂ ਤਾਂ ਬਹੁਤ ਛੋਟੇ ਜਿਹੇ ਇੱਕ ਨਾਮਾਤਰ ਅੰਗ ਹੈਗੇ ਆ ਕਿ ਆਪਾਂ ਬੋਲ ਨਹੀਂ ਸਕਦੇ ਉਸ ਗੱਲ ਬਾਰੇ। ਜਿੱਥੇ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਸ਼ੇਖ ਫਰੀਦ, ਬਾਬਾ ਸ਼ੇਖ ਫਰੀਦ ਦੇ ਭਜਨਾਂ ਵਿੱਚ, ਕਬੀਰ ਜੀ ਦੇ ਭਜਨਾਂ ਵਿੱਚ, ਗੁਰੂ ਨਾਨਕ ਦੇਵ ਜੀ ਦੇ ਭਜਨਾਂ ਵਿੱਚ ਅੱਲਾ ਦਾ, ਗਰੀਬ ਨਵਾਜ਼ ਦਾ ਜ਼ਿਕਰ ਕੀਤਾ ਗਿਆ, ਸ਼ਿਵ ਦਾ ਜ਼ਿਕਰ ਕੀਤਾ ਗਿਆ। ਜਦੋਂ ਉਹਨਾਂ ਨੇ ਅੱਡ ਨਹੀਂ ਸਮਝਿਆ, ਪੀਰਾਂ ਫਕੀਰਾਂ ਨੇ ਅੱਡ ਨਹੀਂ ਸਮਝਿਆ, ਤੇਤੀ ਵਾਰ ਉਹਨਾਂ ਦੇ ਅੱਲਾ ਦਾ ਪ੍ਰਯੋਗ ਕਰਦੇ ਆ, ਤੇ ਆਪਾਂ ਕੌਣ ਹੁੰਦੇ ਆ ਵੀ ਸਿੱਖ ਨੂੰ ਹਿੰਦੂਆਂ ਨੂੰ ਵੰਡਣ ਵਾਲੇ ਜਾਂ ਮੁਸਲਮਾਨਾਂ ਨੂੰ ਵੰਡਣ ਵਾਲੇ, ਰਾਈਟ? ਜੇ ਮੈਂ ਗਲਤ ਹੋਵਾਂ ਤਾਂ ਤੁਸੀਂ ਮੇਰੀ ਗੱਲ ਦਾ ਆਪੋਜ਼ਿਟ ਮਤਲਬ ਕਿ ਵਿਚਾਰ ਕਰ ਸਕਦੇ ਹੋ, ਬਟ ਆਪਾਂ ਕੋਈ ਨਹੀਂ ਹੁੰਦੇ, ਕੋਈ ਧਰਮ ਗਲਤ।
ਤੇ ਸਾਡੇ ਦੇਸ਼ ਵਿੱਚ ਸੋ ਜਦੋਂ ਕੰਟਰੀ ਛੱਡ ਕੇ ਜਾਂਦੇ ਨੇ ਅੰਗਰੇਜ਼, ਤੇ ਸਾਡੇ ਉੱਤੇ ਇੱਕ ਆਰੀਆ ਸਮਾਜ ਨੂੰ ਥੋਪ ਕੇ ਜਾਂਦੇ ਨੇ, ਜਿਸ ਆਰੀਆ ਸਮਾਜ ਨੇ ਸਾਨੂੰ ਛੇ ਹਜ਼ਾਰ ਸੱਤ ਸੌ ਤਰਤਾਲੀ ਜਾਤਾਂ ਤੇ ਛਪੰਜਾ ਸੌ ਗੋਤਾਂ ਦੇ ਵਿੱਚ ਵੰਡ ਦਿੱਤਾ, ਤਾਂ ਕਿ ਇਕੱਤਰ ਨਾ ਹੋਣ ਤੇ ਉਹਨਾਂ ਦਾ ਬਿਜ਼ਨਸ ਬੰਦ ਨਾ ਹੋਵੇ। ਇਹ ਸਿਰਫ ਉਹਨਾਂ ਦੀ ਥਿਊਰੀ ਸੀਗੀ ਤੁਹਾਨੂੰ ਲੁੱਟਣਾ। ਅੱਜ ਮਜ਼ਦੂਰ ਫੈਕਟਰੀ 'ਚ ਕੰਮ ਕਰਦਾ ਹੈ ਜਾਂ ਖੇਤ 'ਚ ਕੰਮ ਕਰਦਾ ਜਾਂ ਕਿਸੇ ਲਿਮਟਿਡ ਕੰਪਨੀ 'ਚ ਕੰਮ ਕਰਦਾ, ਕਦੀ ਉਹਨੂੰ ਪੈਨਸ਼ਨ ਮਿਲੀ ਹੈ? ਇਹ ਵੀ ਉਹਦੀ ਰਾਇਲਟੀ, ਇਹ ਵੀ ਮਿਲਣੀ ਚਾਹੀਦੀ ਆ। ਅਸੀਂ ਚਾਹੁੰਦੇ ਹਾਂ ਕਿ ਇਹ ਚੀਜ਼ਾਂ ਜਿਹੜੀਆਂ ਤੁਹਾਨੂੰ ਲਾਗੂ ਕੀਤੀਆਂ ਜਾਣ, ਵੋਟਾਂ ਹੋਣਗੀਆਂ ਜੇ ਤੁਸੀਂ ਉਸ ਟਾਈਮ ਤੇ ਚੁਣੇ ਹੋਏ ਨੁਮਾਇੰਦੇ ਨੂੰ ਆਮ ਜਨਤਾ ਪਾਰਟੀ ਇੰਡੀਆ ਦੀ ਨੂੰ ਵੋਟ ਪਾਓਗੇ, ਤੁਹਾਡੀ ਆਪਣੀ ਸਰਕਾਰ ਆਊਗੀ। ਤੇ ਮੈਂ ਨਾਲ ਦੱਸ ਦਿਆਂ, ਆਪਾਂ ਨੂੰ ਲਾਲਚ ਦਿੱਤਾ ਬਿਜਲੀ ਫ੍ਰੀ, ਰਾਸ਼ਨ ਫ੍ਰੀ, ਆਟਾ ਦਾਲ ਸਕੀਮ ਚੱਲੀ, ਸਾਡੇ ਬੰਦਿਆਂ ਨੂੰ ਆਟਾ ਦਾਲ ਸਕੀਮ ਮਿਲਣ ਲੱਗੀ। ਆਟਾ ਕਿਹੜਾ ਮਿਲਦਾ? ਜਿਹੜਾ ਪਹਿਲਾਂ ਦਸ। ਸੋ ਮੈਂ ਇੱਥੇ ਹੀ।
सवाल है। यहाँ इन लोगों को इसलिए दबा रहे हैं तो लोगों ने बेईमानियां की हैं, हजार करोड़ हजार करोड़ का दबा के रखा है, कहीं से लूटा है, तो उनको डरावना चित्र दिखा देते हैं कि तुम्हारे लिए जेल है, तुम जा सकते हो, तो झुक करके उनके यहाँ सलाम करने चले जाते हैं। लेकिन याद करिएगा, इतिहास के पन्नों में जब जब इस देश में गरीबों ने, ईमानदार लोगों ने झंडा को बुलंद किया है, तो किसी भी तानाशाह बादशाह की हिम्मत।
ਨੂੰ ਬਹੁਤ ਹੀ ਵੱਡੀ ਜ਼ਿੰਮੇਵਾਰੀ ਦਿੱਤੀ, ਜਿਹਦੀ ਐਡੀ ਕਦੇ ਆਸ ਨਹੀਂ ਸੋਚੀ ਸੀ, ਹੱਦ ਤੋਂ ਵੱਧ ਇਹਨਾਂ ਦਾ ਮੈਨੂੰ ਜ਼ਿੰਮੇਵਾਰੀ ਦਿੱਤੀ ਆ। ਇਹ ਜ਼ਿੰਮੇਵਾਰੀ ਵੀ ਮੈਂ ਬਹੁਤ ਇਮਾਨਦਾਰੀ ਨਾਲ ਨਿਭਾਵਾਂਗਾ। ਵਿਸ਼ਵਾਸ ਕਰਦਾ ਹਾਂ ਸੰਗਰੂਰ ਸੀਟ ਆ ਜਿਹੜੀ ਉਹ ਜਿੱਤ ਕੇ ਅਸੀਂ ਪ੍ਰਧਾਨ ਜੀ ਦੇ ਪੱਲੇ ਪਾਵਾਂਗੇ, ਇਹ ਮੈਂ ਵਿਸ਼ਵਾਸ ਨਾਲ ਕਹਿਣਾ ਜੀ।
ਰੰਗੀ ਖਾਨ ਜੀ, ਅੱਜ ਤੁਹਾਨੂੰ ਸੰਗਰੂਰ ਤੋਂ ਉਮੀਦਵਾਰ ਐਲਾਨਿਆ ਗਿਆ, ਕੀ ਕਹੋਗੇ ਇਸ ਬਾਰੇ?
ਪਹਿਲਾਂ ਤਾਂ ਜੀ ਅਸੀਂ ਆਪ ਜੀ ਦਾ ਜੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਤੇ ਉਸ ਤੋਂ ਬਾਅਦ ਜੋ ਸਾਡੇ ਰਾਸ਼ਟਰੀ ਪ੍ਰਧਾਨ ਹਨ ਹਰੀ ਬਾਈ ਪਟੇਲ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪੰਜਾਬ ਵਿੱਚ ਤੇਰ੍ਹਾਂ ਸੀਟਾਂ ਸੀਆਂ, ਤੇਰ੍ਹਾਂ ਸੀਟਾਂ ਵਿੱਚੋਂ ਕਿਸੇ ਵੀ ਪਾਰਟੀ ਨੇ ਕਿਸੇ ਮੁਸਲਮਾਨ ਨੁਮਾਇੰਦੇ ਨੂੰ ਅੱਜ ਤੱਕ ਟਿਕਟ ਨਹੀਂ ਦਿੱਤੀ। ਸੰਤਾਲੀ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਇੱਕ ਮੁਸਲਮਾਨ ਨੁਮਾਇੰਦੇ ਨੂੰ, ਜੋ ਗਰੀਬ ਪਰਿਵਾਰ ਨਾਲ ਸੰਬੰਧਿਤ ਰੱਖਦਾ ਹੈ, ਉਸ ਨੂੰ ਹਰੀ ਬਾਈ ਪਟੇਲ ਜੀ ਨੇ ਸੰਗਰੂਰ ਤੋਂ ਅ ਕਾਬਲ ਸਮਝਿਆ ਅਤੇ ਮੈਨੂੰ ਟਿਕਟ ਦਿੱਤੀ। ਮੈਂ ਹਰੀ ਬਾਈ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਮੈਨੂੰ ਇਸ ਯੋਗ ਸਮਝਿਆ।
ਅ, ਰੰਗੀ ਖਾਨ ਜੀ, ਅਗਰ ਗੱਲ ਕਰੀਏ ਸੰਗਰੂਰ ਸੀਟ ਨੂੰ ਆਮ ਆਦਮੀ ਪਾਰਟੀ ਦੀ ਰਾਜਧਾਨੀ ਸਮਝਿਆ ਜਾਂਦਾ, ਕਿਵੇਂ ਦੇਖਦੇ ਹੋ?
ਕੋਈ ਰਾਜਧਾਨੀ ਨਹੀਂ ਜੀ, ਇਹ ਤਾਂ ਪਹਿਲਾਂ ਰਾਜਧਾਨੀ ਸੀ, ਜਦੋਂ ਉਹ ਕਹਿੰਦੇ ਹੁੰਦੇ ਸੀ ਅਸੀਂ ਕੁਲਚੇ ਵਾਲਿਆਂ ਨੂੰ ਟਿਕਟਾਂ ਦੇਵਾਂਗੇ, ਰੇਹੜੀ ਵਾਲਿਆਂ ਨੂੰ ਕੁਲ ਟਿਕਟਾਂ ਦੇਵਾਂਗੇ, ਰਿਕਸ਼ੇ ਵਾਲਿਆਂ ਨੂੰ ਟਿਕਟਾਂ ਦੇਵਾਂਗੇ। ਅੱਜ ਤੁਸੀਂ ਦੇਖ ਲਓ, ਜਿਹੜੀਆਂ ਟਿਕਟਾਂ ਦਿੱਤੀਆਂ ਨੇ ਉਹਨਾਂ ਨੇ ਐਮ ਐਲ ਏ ਅਤੇ ਮੰਤਰੀਆਂ ਨੂੰ ਟਿਕਟਾਂ ਦਿੱਤੀਆਂ ਨੇ। ਸੰਗਰੂਰ ਮੀਤ ਹੇਅਰ ਨੂੰ ਪੁੱਛੋ ਜੀ, ਕਿਸੇ ਦਸ ਬੰਦਿਆਂ ਦੇ ਨਾਮ ਦੱਸ ਦੇਣ, ਕਿਸੇ ਇੱਕ ਵੀ ਗਰੀਬ ਪਰਿਵਾਰ ਨੂੰ ਟਿਕਟ ਦਿੱਤੀ ਹੋਵੇ ਵਿਧਾਨ ਸਭਾ ਤੋਂ ਬਾਅਦ ਜੀ।
ਅ, ਅਗਰ ਗੱਲ ਕਰੀਏ ਰੰਗੀ ਖਾਨ ਜੀ, ਦੂਜੀਆਂ ਪਾਰਟੀਆਂ ਵੱਲੋਂ ਵੀ ਆਪਾਂ ਆਪਣੇ ਜ਼ੋਰ ਲਾ ਰਹੇ ਜਾ ਰਹੇ, ਦਲ ਬਦਲੀਆਂ ਵੀ ਚੱਲ ਰਹੀਆਂ ਨੇ, ਕਿਵੇਂ ਦੇਖਦੇ ਹੋ?
ਉਹਨਾਂ ਨੇ ਤਾਂ ਜ਼ੋਰ ਲਾਉਣੀ ਆ ਜੀ, ਕਿਉਂਕਿ ਹੁਣ ਖਹਿਰਾ ਸਾਹਿਬ ਆ ਗਏ ਜੀ, ਭੁਲੱਥ ਵਾਲਿਆਂ ਨੇ ਉਹਦਾ ਖਹਿੜਾ ਛੱਡਤਾ ਅਤੇ ਸੰਗਰੂਰ ਵਾਲੇ ਵੀ ਖਹਿੜਾ ਛੱਡਣ ਨੂੰ ਤਿਆਰ ਬਰ ਤਿਆਰ ਬੈਠੇ ਹਨ। ਉਸ ਤੋਂ ਬਾਅਦ ਸੰਗਰੂਰ ਵਾਲਿਆਂ ਨੂੰ ਖਹਿਰਾ ਸਾਹਿਬ ਦੇ ਪਿੰਡ ਦਾ ਨਹੀਂ ਪਤਾ ਵੀ ਉਹ ਕਿਹੜੇ ਪਿੰਡ ਦਾ, ਅਤੇ ਸੰਗਰੂਰ ਵਾਲੇ ਲੋਕ ਬਹੁਤ ਸਿਆਣੇ ਨੇ ਅਤੇ ਸਮਝਦਾਰ ਨੇ, ਹਰੇਕ ਵਾਰ ਬਦਲਾਅ ਦੀ ਨੀਤੀ ਕਰਦੇ ਨੇ। ਇਸ ਵਾਰ ਇੱਕ ਨਵਾਂ ਬਦਲਾਅ ਕਰਨਗੇ, ਤੁਸੀਂ ਦੇਖ ਲਿਓ, ਜਦੋਂ ਚਾਰ ਤਰੀਕ ਨੂੰ ਰਿਜ਼ਲਟ ਆਊ ਤਾਂ ਰੰਗੀ ਖਾਨ ਸੀਟ ਜਿੱਤੇ ਹੋ ਚੁੱਕੇ ਹੋਣਗੇ ਜੀ।
ਰੰਗੀ ਖਾਨ, ਵੋਟਾਂ ਤੁਹਾਨੂੰ ਕਿਉਂ ਪਾਉਣ, ਲੋਕਾਂ ਨਾਲ ਕੀ ਇਹੋ ਜਿਹਾ ਵਾਅਦੇ ਕਰੋਗੇ ਜਿਹੜੇ ਲੋਕ ਤੁਹਾਨੂੰ ਵੋਟਾਂ ਪਾਉਣ?
ਕਿਉਂਕਿ ਹੁਣ ਜਿਹੜੀਆਂ ਪਾਰਟੀਆਂ ਨੇ ਉਹ ਦੇਖ ਚੁੱਕੇ ਜੀ, ਸਾਰੀਆਂ ਪਾਰਟੀਆਂ ਦੇਖ ਲਏ। ਜਿਹੜੇ ਆਮ ਆਦਮੀ ਪਾਰਟੀ ਆਮ ਬੰਦੇ ਦੇ ਨਾਮ 'ਤੇ ਚੋਣਾਂ ਲੜੀਆਂ ਸੀ, ਇਸ ਕਰਕੇ ਹੁਣ ਸਾਰੀਆਂ ਪਾਰਟੀਆਂ ਤੋਂ ਅੱਕ ਚੁੱਕੇ ਨੇ ਜੀ। ਉਹਨਾਂ ਲਵੇ ਹੋਰ ਤੀਜਾ ਹੈ ਹੀ ਨਹੀਂ ਜੀ ਵੀ ਕਿਹਨੂੰ ਪਾਈਏ ਜੀ।
ਕੀ ਨਾਮ ਹੈ ਜੀ?
ਮੇਰਾ ਨਾਮ ਕਪਿਲ ਦੇਵ ਸਰੀਨ ਆ ਜੀ ਅਤੇ ਮੈਂ ਸ਼ਹੀਦ ਭਗਤ ਸਿੰਘ ਨਗਰ, ਡਿਸਟ੍ਰਿਕਟ ਸ਼ਹੀਦ ਭਗਤ ਸਿੰਘ ਨਗਰ ਦਾ ਰਹਿਣ ਵਾਲਾ ਹਾਂ। ਅਤੇ ਬਾਕੀ ਆਪਾਂ ਜਨਤਾ ਦੇ ਕੰਮ ਸਾਰੇ ਕਰਾਂਗੇ, ਠੀਕ ਹੈ ਨਾ? ਇੱਕ ਵਾਰੀ ਜਨਤਾ ਸਾਨੂੰ ਸੀਟ 'ਤੇ ਇੱਕ ਵਾਰੀ ਜਨਤਾ ਸਾਨੂੰ ਜਿਤਾ ਦੇਵੇ, ਮੁੜ ਕੇ ਸਾਨੂੰ ਜਿਤਾਊਗੀ ਇਹ, ਠੀਕ ਹੈ ਜੀ। ਬਾਕੀ ਅਸੀਂ ਇਹ ਸੀਟ ਕੱਢ ਕੇ, ਜਿੱਤ ਕੇ ਅਤੇ ਹਰੀ ਬਾਈ ਪਲੇ ਪਟੇਲ ਜੀ ਦੇ ਝੋਲੀ 'ਚ ਪਾਵਾਂਗੇ ਜੀ।
ਅ, ਲੋਕਾਂ ਨਾਲ ਵਾਅਦੇ ਸਾਰੀਆਂ ਸਰਕਾਰਾਂ ਕਰਦੇ ਨੇ, ਜਿੱਤਣ ਤੋਂ ਬਾਅਦ ਸਭ ਭੁੱਲ ਜਾਂਦੇ ਨੇ, ਕਿਵੇਂ ਦੇ?
ਨਹੀਂ, ਅਸੀਂ ਨਹੀਂ ਭੁੱਲਦੇ ਜੀ। ਅਸੀਂ ਉਹ ਬੰਦੇ ਨਹੀਂ ਨਾ ਹੈ, ਖੱਤਰੀ ਆ ਪਿਓਰ ਬਾਬੇ ਨਾਨਕ ਵਾਲੇ, ਠੀਕ ਹੈ ਜੀ ਗੱਲ।
ਨਾਮ ਹੈ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹੈਗਾ ਸ਼ੁਭਕਿਰਨ ਪਾਲ ਕੌਰ ਬਰਾੜ, ਐਮਪੀ ਕੈਂਡੀਡੇਟ ਲੁਧਿਆਣਾ ਆਮ ਜਨਤਾ ਪਾਰਟੀ ਵੱਲੋਂ। ਹਰੀ ਭਾਈ ਪਟੇਲ ਨੇ ਅੱਜ ਰੰਗੀ ਖਾਨ ਜੀ ਨੂੰ ਸਨਮਾਨਿਤ ਕਰ ਕੀਤਾ ਹੈਗਾ ਐਮਪੀ ਦੀ ਟਿਕਟ ਵਾਸਤੇ। ਮੈਨੂੰ ਬਹੁਤ ਬਹੁਤ ਖੁਸ਼ੀ ਆ, ਮੈਂ ਉਹਨਾਂ ਨੂੰ ਵਧਾਈ ਦੇਣਾ ਚਾਹੂੰਗੀ ਅਤੇ ਮੈਂ ਇਹੀ ਚਾਹੂੰਗੀ ਕਿ ਉਹ ਆਪਣੇ ਇਲਾਕੇ ਦਾ, ਉਹ ਆਪਣੇ ਸਟੇਟ ਦਾ, ਆਪਣੇ ਹਲਕਿਆਂ ਦਾ ਨਿਵਾਸ ਕਰਨ। ਮੈਂ ਬਹੁਤ ਖੁਸ਼ ਹਾਂ। ਇਹਨਾਂ ਦੀ ਪਾਰਟੀ ਦਾ ਸਮਰਥਨ ਮੈਂ ਇਸ ਲਈ ਕਰ ਰਹੀ ਹਾਂ ਕਿਉਂਕਿ ਇਹ ਕਿਸੇ ਵੀ ਜਾਤ ਪਾਤ ਤੋਂ, ਭੇਦਭਾਵ ਤੋਂ, ਰੰਗ ਤੋਂ, ਜਾਤੀ ਤੋਂ, ਥਰਡ ਜੈਂਡਰ ਤੋਂ ਉੱਠ ਕੇ ਇਹ ਆਪਣੀ ਪਾਰਟੀ ਬਣਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿ ਸਾਡੀ ਪਾਰਟੀ ਵਿੱਚ ਸਿੱਖ ਵੀ ਨੇ, ਸਾਡੀ ਪਾਰਟੀ 'ਚ ਹਿੰਦੂ ਵੀ ਨੇ, ਸਾਡੀ ਪਾਰਟੀ 'ਚ ਮੁਸਲਮਾਨ ਵੀ ਨੇ। ਥੋੜ੍ਹੇ ਦਿਨ ਪਹਿਲਾਂ ਅਸੀਂ ਕਿੰਨਰ ਸਮਾਜ ਨੂੰ ਸਨਮਾਨਿਤ ਕੀਤਾ ਆ, ਜਿਹੜੇ ਕਿ ਥਰਡ ਟਰਾਂਸਜੈਂਡਰ ਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਜਾਂ ਕਿਤੇ ਰੈਕੋਗਨਾਈਜੇਸ਼ਨ, ਉਹਨਾਂ ਨੂੰ ਪਛਾਣਿਆ ਨਹੀਂ, ਉਹਨਾਂ ਦੀ ਪਛਾਣ ਅੱਡ ਹੁੰਦੀ ਆ, ਉਹਨਾਂ ਨੂੰ ਪ੍ਰੋਬਲਮ ਬਹੁਤ ਆਉਂਦੀਆਂ ਹੈਗੀਆਂ ਇਸ ਸਮਾਜ ਵਿੱਚ। ਉਹ ਸਮਾਜ ਵਿੱਚ ਉਹਨਾਂ ਨੂੰ ਇੱਕ ਦਰਜਾ ਵਧੀਆ ਦੇਣ ਨੂੰ ਹਰੀ ਭਾਈ ਪਟੇਲ ਜੀ ਨੇ, ਆਮ ਆਦਮੀ ਜਨਤਾ ਪਾਰਟੀ ਨੇ, ਇੰਡੀਆ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਆ। ਮੈਂ ਬਹੁਤ ਖੁਸ਼ ਸ਼ੁਕਰਗੁਜ਼ਾਰ ਹਾਂ ਪੂਰੇ ਟੀਮ ਦੀ, ਪ੍ਰੈਜ਼ੀਡੈਂਟ ਸਾਹਿਬ ਦੀ, ਸਿਕੰਦਰ ਜੀ ਦੀ, ਕਿ ਮੇਰਾ ਇੱਕ ਕੁੜੀ ਹੋਣ ਦੇ ਨਾਤੇ ਮੇਰੇ ਸਾਰੇ ਹੌਸਲਾ ਵਧਾਉਂਦੇ ਨੇ। ਅਤੇ ਮੈਂ ਇਹੀ ਚਾਹੁੰਦੀ ਹੈਗੀ ਹਾਂ ਕਿ ਕੁੜੀਆਂ ਜਿਹੜੀਆਂ ਆਪਣੀਆਂ ਬੈਠੀਆਂ ਹੋਈਆਂ, ਭਾਵੇਂ ਪਿੰਡਾਂ 'ਚ ਨੇ, ਭਾਵੇਂ ਸ਼ਹਿਰਾਂ 'ਚ ਨੇ, ਭਾਵੇਂ ਆਊਟਸਾਈਡ ਇੰਡੀਆ ਨੇ, ਉਹ ਇਕਜੁੱਟ ਹੋ ਕੇ ਸਾਡਾ ਪਲੀਜ਼ ਵਿਕਾਸ ਕਰਨ 'ਚ, ਤੁਹਾਡੇ ਦੇਸ਼ ਦਾ, ਤੁਹਾਡੇ ਸ਼ਹਿਰ ਦਾ ਵਿਕਾਸ ਕਰਨ 'ਚ ਸਾਡਾ ਯੋਗਦਾਨ ਪਾਉਣ, ਸਪੋਰਟ ਕਰਨ, ਸਾਨੂੰ ਕੰਟੈਕਟ ਕਰਨ। ਮੇਰਾ ਕੰਟੈਕਟ ਨੰਬਰ ਹੈਗਾ ਜੀ nine seven eight one seven zero four nine five three. ਮੈਂ ਉਹਨਾਂ ਭੈਣਾਂ ਨੂੰ, ਉਹਨਾਂ ਮਾਵਾਂ ਨੂੰ, ਉਹਨਾਂ ਨੂੰਹਾਂ ਨੂੰ, ਧੀਆਂ ਨੂੰ ਇਹ ਨੰਬਰ ਸ਼ੇਅਰ ਕੀਤਾ ਜਿਹੜੀਆਂ ਆਪਣੇ ਸਮਾਜ ਤੋਂ ਜੂਝ ਰਹੀਆਂ ਨੇ, ਆਪਣੇ ਹੱਕ ਉਹਨਾਂ ਨੂੰ ਨਹੀਂ ਮਿਲ ਰਹੇ ਹੈਗੇ ਜਾਂ ਅੱਗੇ ਆਉਣ ਤੋਂ ਹਿਚਕਿਚਾਉਂਦੀਆਂ ਨੇ। ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਹਰੀ ਭਾਈ ਪਟੇਲ ਦੀ ਕਿ ਇੰਨੀ ਵਧੀਆ ਸੋਚਧਾਰਾ ਨਾਲ ਉਹ ਅੱਗੇ ਵੱਧ ਰਹੇ ਨੇ ਅਤੇ ਮੈਨੂੰ ਬੀਇੰਗ ਅ ਗਰਲ ਅੱਗੇ ਐਮ ਪੀ ਕੈਂਡੀਡੇਟ ਹੋਣ ਦਾ, ਫੀਮੇਲ ਕੈਂਡੀਡੇਟ ਹੋਣ ਦਾ ਮੈਨੂੰ ਮੌਕਾ ਦੇ ਰਹੇ ਨੇ। ਧੰਨਵਾਦ ਜੀ, thank you so very much.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਿਕੰਦਰ ਸਿੰਘ ਖਾਲਸਾ, ਪੰਜਾਬ ਪ੍ਰੈਜ਼ੀਡੈਂਟ, ਆਮ ਜਨਤਾ ਪਾਰਟੀ ਇੰਡੀਆ ਤੋਂ।
ਸੋ ਮੈਨੂੰ ਖਡੂਰ ਸਾਹਿਬ ਤੋਂ ਸੀਟ ਮਿਲੀ ਸੀਗੀ, ਜੋ ਕਿ ਉੱਥੇ ਪੰਥਕ ਸੀਟ ਹੋਣ ਦੇ ਕਾਰਨ ਸਾਡੇ ਜੋ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਸੀਟ ਲੜ ਰਹੇ ਨੇ, ਜਿਨ੍ਹਾਂ ਨੇ ਪਹਿਲਾਂ ਵੀ ਨਸ਼ਿਆਂ ਦੇ ਖਿਲਾਫ ਇੱਕ ਮੁਹਿੰਮ ਚਲਾਈ ਸੀਗੀ, ਜਿਸ ਮੁਹਿੰਮ ਨੂੰ ਬੜਾ ਪੰਜਾਬ ਨੇ ਹੰਗਾਰਾ ਦਿੱਤਾ ਸੀ ਅਤੇ ਉਹਦੇ ਤਹਿਤ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ ਬਹੁਤ ਨਸ਼ੇ 'ਚ ਡੁੱਬੇ ਹੋਏ ਸੀ, ਜਿਹੜੇ ਨਸ਼ਾ ਛੱਡ ਚੁੱਕੇ ਨੇ। ਸੋ ਮੈਂ ਚਾਹੁੰਦਾ ਕਿ ਅੰਮ੍ਰਿਤਪਾਲ ਖਾਲਸਾ ਜੀ ਦੁਬਾਰਾ ਜੋ ਉਹਨਾਂ ਨਾਲ ਜ਼ਿਆਦਤੀ ਹੋਈ ਆ, ਜੇਲ੍ਹ ਵਿੱਚ ਬੰਦ ਨੇ, ਉਹ ਰਿਹਾਅ ਹੋਣ ਅਤੇ ਦੁਬਾਰਾ ਤੋਂ ਨਸ਼ਿਆਂ ਦੀ ਲਹਿਰ ਨੂੰ ਚਾਲੂ ਰੱਖਣ ਅਤੇ ਨਸ਼ੇ ਜਿਹੜੇ ਆ ਸਾਡੇ ਪੰਜਾਬ ਵਿੱਚੋਂ ਜੜ੍ਹ ਤੋਂ ਖਤਮ ਕਰ ਦੇਣ। ਸੋ ਮੈਂ ਉਹਨਾਂ ਦੇ ਨਾਲ ਆ, ਮੈਂ ਉਹਨਾਂ ਨੂੰ ਸਮਰਥਨ ਕਰਦਾ। ਸੋ ਅੱਜ ਅਸੀਂ ਰੰਗੀ ਖਾਨ ਜੀ ਨੂੰ ਜੋ ਸੀਟ ਦਿੱਤੀ ਆ, ਸਾਨੂੰ ਪੂਰਾ ਭਰੋਸਾ ਹੈ ਕਿ ਰੰਗੀ ਖਾਨ ਜੀ ਸਾਰੇ ਜਾਤੀ ਵਿਤਕਰਿਆਂ ਵਿਤਕਰਿਆਂ ਤੋਂ ਉੱਪਰ ਉੱਠ ਕੇ ਇਸ ਸੀਟ ਨੂੰ ਜਿੱਤਣਗੇ ਅਤੇ ਸੀਟ ਜਿੱਤ ਕੇ ਇੱਥੇ ਸੰਗਰੂਰ ਦੀ ਜਿੰਨੀ ਸੰਗਤ ਹੈ, ਉਹਨਾਂ ਦੇ ਜੋ ਮਸਲੇ ਨੇ ਉਹਨਾਂ ਨੂੰ ਬੜੇ ਆਸਾਨੀ ਨਾਲ ਹੱਲ ਕਰ ਸਕਦੇ, ਕਿਉਂਕਿ ਆਮ ਜਨਤਾ ਪਾਰਟੀ ਇੰਡੀਆ ਜਿਹੜੀ ਹੈ ਉਹ ਗੁਰੂ ਗ੍ਰੰਥ ਸਾਹਿਬ ਦੇ ਸਿਧਾਂਤਾਂ 'ਤੇ ਰਾਜਨੀਤੀ। ਇੱਕ ਗੱਲ ਸਾਨੂੰ ਕਹੀ ਸੀਗੀ ਕਿ ਜੇ ਸੰਵਿਧਾਨ ਨੂੰ ਚਲਾਉਣ ਵਾਲੇ ਕਰਿੰਦੇ ਚੰਗੇ ਹੋਣਗੇ ਤੇ ਸੰਵਿਧਾਨ ਚੰਗਾ ਸਾਬਤ ਹੋਏਗਾ, ਅਤੇ ਜੇ ਉਹਨੂੰ ਚਲਾਉਣ ਵਾਲੇ ਕਰਿੰਦੇ ਮਾੜੇ ਪੈ ਗਏ ਤੇ ਸੰਵਿਧਾਨ ਮਾੜਾ ਸਾਬਤ ਹੋਏਗਾ। ਅਸੀਂ ਭਰੋਸਾ ਦਿਵਾਉਂਦੇ ਹਾਂ ਕਿ ਰੰਗੀ ਖਾਨ ਨੂੰ ਇੱਥੋਂ ਜਿਤਾ ਕੇ ਇਹ ਸੰਵਿਧਾਨ ਨੂੰ ਚੰਗਾ ਸਾਬਤ ਕਰਕੇ ਦਿਖਾਉਣਗੇ।
ਕੀ ਨਾਮ ਹੈ ਜੀ?
हरि भाई पटेल, राष्ट्रीय अध्यक्ष, आम जनता पार्टी इंडिया।
ਅ, ਅੱਜ ਰੰਗੀ ਖਾਨ ਨੂੰ ਟਿਕਟ ਦਿੱਤੀ ਗਿਆ ਹੈ, ਕੀ ਕਹੋਗੇ ਇਸ ਬਾਰੇ?
आज रंगी खान जी को हमने संगरूर लोकसभा क्षेत्र का उम्मीदवार बनाया है। हमारे साथ में प्रदेश के प्रधान भाई सिकंदर सिंह जी हैं और कपिल देव जी को हमने जो है आनंदपुर साहिब से लोकसभा उम्मीदवार बनाया है।
ਲਾ ਦਿਓ। ਅ, ਕਿਵੇਂ ਲੈ ਕੇ ਚੱਲਦੇ, ਜਿਵੇਂ ਬਾਕੀ ਸਰਕਾਰਾਂ, ਦੂਜੀਆਂ ਸਰਕਾਰਾਂ ਕਹਿੰਦੇ ਨੇ ਅਸੀਂ ਆਹ ਵਾਅਦੇ ਕਰਦੇ ਨੇ ਬੜੇ ਬੜੇ, ਤੁਹਾਡੇ ਕੀ ਮੇਨ ਵਾਅਦੇ ਰਹਿਣਗੇ ਲੋਕਾਂ ਨਾਲ ਤੇ ਕਿਵੇਂ ਤੁਸੀਂ ਲੋਕਾਂ ਦੇ ਵਿੱਚ ਜਾ ਕੇ ਵੋਟਾਂ ਮੰਗੋਗੇ?
देखिए, मेरा मानना है कि एक तरफ शासक वर्ग की सभी पार्टियां हैं जो पूंजीपतियों के इशारे पर काम करती हैं, पूंजीपतियों से पैसे लेकर के और जनता के बीच में तमाम गलत प्रकार के मतदाताओं को लुभावने वादे करते हैं और लुभावने वादों के साथ साथ उनके बीच में गलत प्रकार की सामग्रियां भी बांटते हैं, शराब से लेकर बहुत सारी चीज़ें। आम जनता पार्टी इंडिया एक स्वच्छ छवि की राजनीति करने के लिए देश में आई है, इसका गठन हुआ है और ये महाराजा रणजीत सिंह के, सम्राट अशोक महान के, सरदार पटेल के, बाबा साहब अम्बेडकर के उन सपनों की को सजाने के लिए जिसमें एक सुंदर भारत बने, इसके लिए इसका गठन किया गया है, तो उसी कदम पर आगे बढ़ेगी। चूँकि आपने देखा होगा नौ अगस्त उन्नीस सौ बयालीस को भारत छोड़ो, अंग्रेज़ों भारत छोड़ो आंदोलन शुरू हुआ, लेकिन अंग्रेज़ों के चले जाने के बाद भी देश में जो उन महापुरुषों का सपना था जिसमें हिंदू, मुस्लिम, सिख, ईसाई, बौद्ध, जैन सारे लोग थे, लेकिन उनका जो सपना था, उन शहीदों का जो सपना था अभी तक साकार नहीं हुआ है। इसलिए हम नौ अगस्त दो हज़ार सोलह को बेईमानों गद्दी छोड़ो आंदोलन की शुरुआत की है, जो आंदोलन मेरा पूरे देश में फैल रहा है और आज हम भारत के लगभग दस राज्यों में अपने कारवां को पहुंचा चुके हैं। पाँच सात राज्यों में हम चुनाव लड़ रहे हैं, महाराष्ट्र में भी और मध्य प्रदेश में भी, उत्तर प्रदेश में, बिहार में, पंजाब में, दिल्ली में।
बहुत सारी जगहों पर चुनाव भी लड़ रहे हैं। और आम जनता पार्टी इंडिया ने कोशिश की है, जो पूर्व प्रधानमंत्री वी पी सिंह के ज़माने में एक मोर्चा का गठन हुआ था जिसका नाम राष्ट्रीय मोर्चा है, तो आम जनता पार्टी इंडिया के नेतृत्व में एक राष्ट्रीय मोर्चा का भी गठन किया गया है तीसरे फ्रंट के रूप में, उसका भी मैं कन्वीनर हूँ। उस काम को हम लोग आगे बढ़ा रहे हैं। वो हमारे दो सौ तीन सौ सीटों पर हम चुनाव लड़ रहे हैं पूरे भारत में राष्ट्रीय मोर्चा के बैनर तले।
अ, पंजाब में आप कौन कौन सी सीट लड़ रहे हैं यहाँ से?
पंजाब में अभी तक हमारी पाँच छः सीटें घोषित हैं और आज आज हमने रंगी खान जी को संगरूर से आज घोषित किया है। कपिल देव जी हमारे आज अट्ठाईस तारीख को घोषित हो चुके हैं। उसके पहले पांच सीटें लुधियाना से शुभ किरणपाल कौर बराड़ जी हमारी उम्मीदवार हैं और निर्लेप कौर जी हमारे उम्मीदवार पटियाला से हैं और फतेहगढ़ साहिब से हमारे जो है मनप्रीत सिंह खालसा जी हैं और इसी के साथ साथ में अमृतसर से एडवोकेट नरेंद्र कौर जी हैं। अभी और हमारी सीटें होंगी। और खंडूर से हमने जो खंडूर लोकसभा क्षेत्र है उनसे हमने यहाँ की, जब मैं आया यहाँ की धरती के बीच में लोगों के बीच में बातचीत किया तो लोगों ने लगा कि पंजाब की अस्मिता के सवाल पर जिस व्यक्ति ने सबसे अधिक लड़ाई लड़ी है उनका नाम है अमृतपाल। तो अमृतपाल भाई के साथ हम खड़े हैं, इसलिए पंजाब के सभी सीटों में तो हम चुनाव लड़ रहे हैं, लेकिन जो खडूर साहिब की लोकसभा है उसमें अमृतपाल जी को वो निर्दलीय उम्मीदवार के रूप में लड़ने जा रहे हैं। मैं उनका वहाँ समर्थन करता हूँ।